ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਚੈਨਲ ਨੂੰ ਮੇਰੇ ਵੀਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਆਪ ਜੀ ਨੂੰ ਜਲਦੀ ਮਿਲ ਸਕੇ। ਤੇ ਅੱਜ ਪਹੁੰਚ ਚੁੱਕੇ ਹਾਂ ਪਿੰਡ ਭਾਈਕੇ ਲੱਧੂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਜਿਹੜੀ ਲੱਗਦੀ ਸੱਜਣੋ ਇਹਨੂੰ ਪੱਟੀ। ਬਾਈ ਗੁਰਪ੍ਰੀਤ ਸਿੰਘ ਦੇ ਫਾਰਮ ਤੇ ਆਏ ਆ, 6-7 ਜਿਹੜੇ ਪਸ਼ੂ ਲੈ ਕੇ ਆਏ ਨੇ, ਸਾਰਿਆਂ ਦੀ ਜਾਣਕਾਰੀ ਲੈ ਕੇ ਇਹਨੂੰ ਦਿੰਨੇ ਆ ਤੇ ਐਂਡ ਤੱਕ ਜਰੂਰ ਜੁੜੇ ਰਹੋ।
ਇਹਨੂੰ ਲਾ ਦੇ ਮੜਾ।
ਕਰਦੇ ਆ ਗੱਲਬਾਤ, ਪੁੱਛਦੇ ਆ ਅੱਜ ਦੇ ਭਾਅ ਪੱਤੇ। ਬਾਈ ਗੁਰਪ੍ਰੀਤ ਸਿੰਘ ਸਤਿ ਸ੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ ਵੀਰ ਜੀ। ਚੜ੍ਹਦੀ ਕਲਾ ਨਜ਼ਾਰੇ।
ਠੀਕ ਠਾਕ ਜੀ?
ਵਧੀਆ ਵਧੀਆ ਵਧੀਆ।
ਅੱਛਾ ਜੀ, ਵਧੀਆ। ਚੜ੍ਹਦੇ ਆ, ਚੜ੍ਹਦੀ ਕਲਾ, ਖੁਸ਼ ਹੀ ਰਹਿੰਦੇ ਜੀ, ਬਾਗੋ ਬਾਗ ਹੈ।
ਮੈਂ ਨਾ ਖੁਸ਼ ਹੀ ਰਹਿਣਾ ਚਾਹੀਦਾ ਤੇ ਵਾਧੇ ਘਾਟੇ ਚੱਲਦੇ ਰਹਿੰਦੇ, ਖੁਸ਼ ਰਹਿਣਾ ਚਾਹੀਦਾ।
ਠੀਕ ਹੈ, ਠੀਕ ਹੈ, ਠੀਕ ਆ।
ਮਾਰ ਯਾਰ
ਤੇ ਦੂਜਾ ਬੱਚਾ ਚੁੰਗੀ ਜਾਂਦਾ, ਭੀੜਾ ਕਰ ਦੋ, ਚੱਲ ਕੋਈ ਨਹੀਂ।
ਆ ਪੀੜਾ ਕਰਦੇ।
ਤੇ ਐਡਰੈਸ ਨੋਟ ਕਰੀਏ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
Mobile number.
ਹਾਂਜੀ, ਇਹ 9814164924।
ਨੇੜੇ ਲੱਗਦੇ ਪਿੰਡ ਮੱਖੀਆਂ ਕਲਸੀਆਂ, ਅਲਗੋਂ ਕੋਠੀ ਤੇ ਲੱਧੂ ਤੇ ਬਰਨਾਲਾ ਵਲਟੋਹਾ, ਹਾਂ ਵਿੱਚ ਵਿਚਾਲੇ ਜੇ ਪਿੰਡ ਆ।
ਹਾਂਜੀ, ਮੱਖੀਆਂ ਕਲਸੀਆਂ, ਭਿੱਖੀ ਵਿੰਡ, ਅਲਗੋਂ ਕੋਠੀ। ਹਾਂਜੀ, ਇਹ ਬਰਨਾਲੇ ਤੇ ਅਲਗੋਂ ਕੋਠੀ ਦੇ ਵਿਚਕਾਰ ਪਿੰਡ। ਹਾਂਜੀ ਹਾਂਜੀ ਹਾਂਜੀ, ਵਿਚਕਾਰ।
ਤੇ ਅੱਜ 6 ਪਸ਼ੂ ਤੇ 5 ਆ,
ਇਹ ਹਾਂਜੀ, ਅੱਜ ਪੰਜ
5 ਪਸ਼ੂ ਹਨਾ। ਤੇ ਸ਼ੁਰੂਆਤ ਮੈਂ ਤੋਂ ਕਰੀਏ,
ਇੱਥੋਂ ਕਰ ਲਈਏ ਗਾਂ ਚ। ਮੈਂ ਤਾਂ ਕਰਨੀ, ਮੈਂ ਤਾਂ ਕਰਨੀ।
ਗਾਂ ਮੈਂ ਤੋਂ ਕਰੀਏ ਹਨਾ, ਝੋਟੀ ਤੋਂ ਕਰੀਏ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਝੋਟੀ ਆ ਗਈ ਬਿੱਲੀ ਬੋਲੀ ਤੇ ਗੱਬਣ।
ਦਿੱਲੀ ਪੋਲੀ ਗੱਬਣ ਮੰਨ ਲਓ ਅਜੇ ਇੱਕ ਦਿਨ ਕੱਢਦੀ ਆ, 15 ਵੀ ਲੈ ਸਕਦੀ, 12 ਵੀ, ਤੇ ਪਰ ਉਸ ਹਿਸਾਬ ਨਾਲ ਹੀ ਭਾਅ ਹੋਊਗਾ।
ਅੱਛਾ
ਹਾਂਜੀ ਹਾਂਜੀ, ਕਿਉਂ ਅਗਲੇ ਵੀਰ ਭਰਾ ਨੇ ਜਿਹਨੇ ਸਾਂਭਣੀ ਫਿਰ ਇਹਨੇ ਪੈਸੇ ਵੀ ਖਾਣੇ।
ਖੋਲ ਕੇ ਤੋਰਾ ਕਰਾਈਏ ਚੈੱਕ ਹਨਾ।
ਹਾਂਜੀ ਹਾਂਜੀ, ਹੈਗੀ ਦੂਜੇ ਸੂਏ ਆ।
ਦੂਜੇ ਸੂਏ ਦਿਨ ਲੈ ਜੂ 10 ਤੋਂ 12, ਪਤਲੇ ਚਮੜੀ ਹਨਾ।
ਹਾਂਜੀ ਹਾਂਜੀ, ਪਤਲੀ ਪਤਲੀ ਚਮੜੀ ਦੀ। ਹਾਂ, 12 ਦਿਨ ਮਾਂ ਨਾ ਖੜੂਗੀ, ਵੱਧ ਵੀ ਖੜ ਸਕਦੀ ਹੈ।
ਹਾਂ
ਹਾਂਜੀ ਹਾਂਜੀ,
ਲਓ ਜੀ, ਲਓ ਜੀ ਸੱਜਣੋ, ਤੋਰ ਦੋ ਜੀ ਲੰਮੀ,
ਇਹ ਫੇਰ ਆ।
ਮੋੜ ਲਿਆ ਅੱਗੋਂ ਇੱਥੋਂ। ਮੈਂ ਚੰਗੀ ਹਨਾ, ਸੂਆ ਦੂਜਾ ਆ ਗਈ,
ਹਾਂਜੀ ਹਾਂਜੀ ਹਾਂਜੀ, ਸੂਆ ਦੂਜਾ।
ਸਿੰਗ ਮੂੰਹ ਵੀ ਚੰਗਾ।
ਹਾਂਜੀ ਹਾਂਜੀ
ਅਜੇ ਢਿੱਲ ਢੁੱਲ ਚੰਗੀ ਪਈ ਹੁਣ ਜਵਾਨੇ ਚ।
ਹਾਂਜੀ ਹਾਂਜੀ, ਪੂਰੀ ਪੂਰੀ ਜੀ। ਇਹ ਚੰਗੀ ਬਾਨਾ ਨੇ।
ਬਣੂਗੀ ਹਨਾ।
ਪਹਿਲਾਂ ਨਹੀਂ ਇਰਾਦਾ ਪਾਉਣ ਦਾ, ਫਿਰ ਮੈਂ ਕਿਹਾ ਚਲੋ ਜੇ ਵੀਰ ਭਰਾ ਲੈ ਜੂ, ਸਾਂਭ ਲੂ, ਉਹਨਾਂ ਖਰਚਾ ਘੱਟ ਜੂਗਾ।
ਠੀਕ ਹੈ, ਠੀਕ ਹੈ।
ਹਾਂਜੀ, ਗਿਰ ਲੈ ਜਾਂਦੀ ਹੈ।
ਠੰਡੀ ਤੇਰੀ।
ਬਸ ਵਧੀਆ ਵਧੀਆ ਠੰਡੀ।
ਅੱਛਾ ਤੇ ਖੋਲ ਕੇ ਸਾਨੂੰ ਤੋਰਾ ਕਰਾਈਏ ਚੈੱਕ।
ਇਹਨੇ ਦੂਜੇ ਸੂਏ ਸੂਣਾ ਜੀ।
ਲਾ ਲੂੜ
ਇਹ ਵੀ ਅਜੇ ਕੋਈ ਮੰਨ ਕੇ ਚੱਲੋ ਨਹੀਂ, ਦੂਜੇ ਸੂਏ ਸੂਣਾ ਇਹਨੇ।
ਪਹਿਲਣ ਆ ਨਾ, ਦੂਜੇ ਸੂਣਾ ਹੈ।
ਇਹਨੇ ਸੂਣਾ ਦੂਜੇ ਤੇ ਆਪਣਾ ਵਧੀਆ ਚੰਗਾ ਦੁੱਧ ਭਰਾਇਆ ਪਹਿਲੇ ਸੂਏ 14 15 ਕਿਲੋ।
ਅੱਛਾ ਅੱਛਾ,
ਹਾਂਜੀ ਹਾਂਜੀ, ਰਾਜੀ ਰੂਜੀ ਬਹੁਤ ਹੀ ਜ਼ਿਆਦੀ ਹੈ, ਚਾਰ ਚੂਰ ਪਾਉਂਦੇ ਰਹੇ।
ਰਾਜ ਪਿਓਰ ਗੇਅਰ ਆ ਗਈ।
ਹਾਂਜੀ, ਪਿਓਰ ਪਿਓਰ।
ਹਾਂ ਲਾਇਓ, ਕਿਉਂਕਿ ਜਿਹੜੀ ਗੇਅਰ ਦੀ ਨਿਸ਼ਾਨੀ ਅਸਲ ਨਾ ਜਿਹੜੇ ਕੰਨ ਹੁੰਦੇ ਆ ਥੋੜੇ ਜਿਹੇ ਮੁੜੇ ਹੁੰਦੇ, ਜਿਵੇਂ ਖੁੰਡੀ ਮੁੜਦੀ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਮੱਥਾ ਚੌੜਾ ਹਨਾ?
ਹਾਂਜੀ। ਹਾਂਜੀ।
ਤੇ ਚੌੜੀ ਹੁੰਦੀ ਉੱਤੋਂ ਬੰਨ ਤੇ ਥੱਲੇ ਧੁੰਨ ਗੇਰ।
ਹਾਂਜੀ, 8 ਦਿਨ ਅਜੇ ਖੁੱਲੇ ਡੁੱਲੇ ਖੜੂਗੀ, ਪਰ ਬਣੂਗੀ ਬੜੀ ਜ਼ਿਆਦਾ।
ਅੱਛਾ।
ਹਾਂਜੀ, ਬੜੀ ਜ਼ਿਆਦੀ ਬਣੂ। ਪਿਛਲੇ ਸੂਏ ਦੀ ਉਹਨਾਂ ਮੈਨੂੰ ਵਿਖਾਈ ਵੀਡੀਓ। ਹਾਂਜੀ।
ਚੰਗੀ ਦੁੱਧ ਚੰਗਾ ਚਵਾ ਜੂਗੀ?
ਵਧੀਆ ਚੰਗਾ ਚਵਾਊਗੀ ਜੀ। ਦੁੱਧ ਵੀ ਇਹਨਾਂ ਦਾ ਸੱਜਣ ਹੁੰਦਾ।
ਤੇ ਮੁੱਲ ਕੀ ਰਹਿ ਗਿਆ ਇਹਦਾ? ਫੇਸ ਕੁਆਲਿਟੀ ਇੱਕ ਵਾਰ ਵਿਖਾ ਦਈਏ ਹਨਾ।
ਹਾਂਜੀ।
ਲਓ ਜੀ ਸੱਜਣੋ, ਵੈੜ ਦੀ ਗਿਰ ਦੀ ਵਿਖਾ ਦਈਏ। ਵਾਹ ਜੀ ਵਾਹ, ਆਹ ਫੇਸ ਜੇ, ਕੰਨ ਕੁੰਡੇ, ਕੰਨ ਦੀਆਂ ਅੱਗੋਂ ਨਾ ਖੁੰਡੀਆਂ ਕਰੋਂਬਲੀਆਂ ਮੁੜੀਆਂ ਏ।
ਕੋਈ ਨਹੀਂ। ਹਾਂਜੀ
ਅਸਲ ਗਿਰ ਦੀਆਂ ਮੁੜੀਆਂ ਨੀਆਂ, ਦੂਜੀ ਦੀਆਂ ਨਹੀਂ ਮੁੜੀਆਂ ਨੀਆਂ।
ਹਾਂਜੀ ਹਾਂਜੀ ਹਾਂਜੀ। ਹਾਂ, ਦੂਜੀ ਦੀਆਂ ਨਹੀਂ ਮੁੜੀਆਂ ਹੁੰਦੀਆਂ।
ਥਾਣ ਵੀ ਬੜਾ ਸੋਹਣਾ ਲੱਗਾ ਵੱਛੀ ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਕਰੀਏ ਹੁਣ ਕਿੰਨੇ ਦੇ ਦਈਏ?
ਮੁੱਲ ਮੰਨ ਲਓ ਜਿਹਦੀ ਤੁਹਾਨੂੰ ਪਰਖਿਆ ਉਹਨੇ ਤਾਂ 50 ਦੀ ਹੱਸ ਕੇ ਲੈ ਜਾਣੀ ਹੈ, ਪਰ 45 ਦੀ ਦੇ ਦਾਂਗੇ।
ਹਾਂ, ਹੋਰ
42 ਦੀ ਦਈਏ, ਹਾਂ ਦੇ ਨਾਲ ਹੀ।
ਠੀਕ ਆ, 40 ਦੀ।
40 ਦੀ ਦੇ ਦਾਂਗੇ, 40 ਦੀ ਦੇਵਾਂਗੇ।
ਠੀਕ ਆ, ਫਿਰ ਤੇ ਮੌਜਾਂ ਲੁੱਟੀਆਂ ਗਈਆਂ।
ਹਾਂਜੀ, ਕੋਈ ਭੈਣ ਭਰਾ ਫੋਨ ਲਾਵੇ, ਆਪਣਾ ਮਾਲ ਤੁਹਾਨੂੰ ਪਤਾ ਜਾਇਜ਼ ਹੀ ਹੁੰਦਾ।
ਹਾਂ, ਤੇ ਠੀਕ ਆ, ਇਹਨੂੰ ਇਹਨੂੰ ਕਰਿਓ ਹਗਾ ਨੂੰ ਖਾਈਏ ਮਗਰੋਂ ਥਣ ਲੇਵਾ।
ਹਾਂਜੀ। ਇਹ ਬੜੀ ਮਾਰ ਥਾਣ ਵੇਖੋ ਕਿੱਡਾ ਪਿਆਰਾ।
ਠੀਕ ਆ। ਅੱਛਾ ਅੱਛਾ,
ਹਾਂਜੀ
ਠੀਕ ਆ ਜੀ।
ਹਾਂਜੀ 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 ਹਾਂਜੀ।
ਤੇ ਮੱਝ ਵੀ ਸੋਹਣੀ ਆ ਨਾ ਝੋਟੀ।
ਹਾਂ, ਮੱਝ ਵੀ ਸੋਹਣੀ ਹੈ।
ਤੇ ਕਿੰਨਾ ਦੁੱਧ ਹੈ ਮੌਕੇ ਦਾ?
ਇਹ ਨਾ ਖਲੋ, ਇਹ ਨਾ ਖੋਲ। ਇਹ ਰਾਤ ਸੂਈ ਆ।
ਅੱਛਾ,
ਹਾਂਜੀ ਹਾਂਜੀ। ਤੇ ਇਹ ਹੁਣੇ ਹੀ ਤੁਹਾਡੇ ਤੋਂ 15 ਕੁ ਮਿੰਟ ਪਹਿਲਾਂ ਹੀ ਆਈ ਆ। ਤੇ ਇਹਦੇ ਥੱਲੇ ਬੌਲਾ 15-16 ਕਿਲੋ ਆ, ਪਰ ਹੁਣ ਜੇ ਕੋਈ ਆਖੇ ਤੇ ਹੁਣ ਇਹ ਮੰਨ ਲਓ 4-5 ਕਿਲੋ ਮੈਂ ਚੋ ਕੇ ਆਪਦੀ ਤਸੱਲੀ ਕਰਕੇ ਲਿਆਂਦੀ ਆ, ਤਾਂ ਕਰਕੇ ਖਾਲੀ, ਨਹੀਂ ਤਾਂ ਬੰਦੀ ਥਾਂਦੀ ਬੜੀ ਆ।
ਦੁੱਧ ਕਿੰਨਾ ਹੁਣ ਬੌਲਾ? ਅੱਛਾ, ਤਾਂ ਕਰਕੇ ਝੜੀ ਜਗਦੀ ਆ। ਠੀਕ ਆ।
ਹਾਂਜੀ ਹਾਂਜੀ। ਦੁੱਧ ਚਵਾਊਗੀ 24-25 ਲੀਟਰ ਮਾਨ।
ਅੱਛਾ ਅੱਛਾ,
ਹਾਂਜੀ ਹਾਂਜੀ। ਥਣ ਥੁਣ ਬੜਾ ਚੰਗਾ ਲੱਗਾ।
ਥਾਣੀ ਬੜਾ ਕੰਮ ਦਾ ਲੱਗਾ ਮਹੀਂ ਵਾਲਾ।
ਹਾਂਜੀ, ਥਣ ਹੀ ਬੜਾ ਕੰਮ ਦਾ ਤੇ ਹੈਗੀ ਵੀ ਤਾਜੀ ਬਿਲਕੁਲ।
ਵਾਹ ਜੀ ਵਾਹ, ਰਾਤ ਹੀ ਸੂਈ ਹਨਾ।
ਹਾਂਜੀ ਹਾਂਜੀ, ਰਾਤ ਸੂਈ ਹੈ।
ਮੋੜ ਲਿਆਈਏ।
ਹਾਂਜੀ ਹਾਂਜੀ। ਬੜੀ ਚਵਾਈ ਪੋਲੀ, 1 ਮਿੰਟ ਚ ਚਵਾਈ ਹੋ ਜਾਂਦੀ ਹੈ।
ਅੱਛਾ ਅੱਛਾ,
ਹਾਂਜੀ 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 ਹਾਂਜੀ। ਇਹ ਪਹਿਲਾਂ ਰਾਤਾਂ ਨਹੀਂ ਪਾਉਂਦਾ, ਫਿਰ ਮੈਂ ਕਿਹਾ ਪਾ ਦਿੰਦੇ, ਕਿਉਂ ਖਾਲੀ 4 ਲੀਟਰ ਚੋ ਕੇ ਲਿਆਂਦੀ ਹੈ, 15 ਕੁ ਮਿੰਟ ਹੋਏ।
ਨਹੀਂ ਸੂਈ ਤਾਜੀ ਵਿਕ ਜਾਣੀ ਆ।
ਤੇ ਨਵਾਈ ਧਵਾਈ ਹੁੰਦੀ ਤੇ ਹੋਰ ਗੱਲ ਬਣ ਜਾਣੀ, ਪਰ ਹੁਣ ਤਾਜੀ ਸੂਈ।
ਤੇ ਕਿੰਨੇ ਦੇ ਦਈਏ ਹੁਣ? ਬੌਲਾ ਤੇ 15 ਕਿਲੋ ਹੋਊਗਾ, 20 22 ਕਰ ਜੂ ਦੁੱਧ।
ਕਰੂ ਕਰੂ ਵੀ ਉਹ ਬਾਹਰ ਚੱਲੂਗੀ ਬਾਈ ਕੋਈ।
ਤੇ ਕਿੰਨੇ ਦੇ ਦਈਏ?
70 ਦੀ ਦਈਏ, ਵੱਛੀ ਚੰਗੀ ਦੂਜੇ ਸੂਏ।
65 ਦੀ ਦਈਏ? 65 ਦੀ ਦੇ ਦਈਏ?
63 ਦੀ ਦੇ ਦਈਏ, ਇਹ 63 ਦੀ ਜਾਣ ਦੀ ਗੱਲ ਕੋ ਆਪਾਂ ਨੂੰ ਭਾਅ ਚ ਮਿਲੀ ਆ।
63 ਦੀ? ਚੱਲ ਠੀਕ ਆ, 62 ਦੀ ਦੇ ਦਈਏ?
ਨਹੀਂ, 63 ਦੀ ਦਈਏ ਤੇ ਬਾਹਰ ਦੀ ਕਰ ਦੋ ਗੱਲ ਹੀ ਕੋਈ ਨਹੀਂ।
62 ਦੀ ਕਰ ਦਈਏ? ਕਰ ਦਈਏ ਖਾਣਾ 62 ਦੀ।
ਪਰ ਗਾਂ ਨੂੰ ਥਣ ਵੇਖੋ ਕਿੱਡਾ ਪਿਆਰਾ ਲੱਗਾ, ਤੇ ਆਹ ਢਿੱਲ ਢੁੱਲ ਨੇ ਸਾਰੀ ਮਤਲਬ ਕੱਢਣੀ ਆ।
ਵਾਹ ਜੀ ਵਾਹ,
ਇਹ ਹੁਣ 4 ਕਿਲੋ ਚੋਈ ਘੰਟਾ ਆ ਗਿਆ।
ਕੱਢਣੀ ਆਹੋ, ਘੰਟਾ ਆ ਗਿਆ। ਤੇ ਜੇ ਨਾ ਚੋਈ ਹੁੰਦੀ ਤੇ ਉਹਨੂੰ ਐ ਫਸੀ ਹੋਣੀ ਹਨਾ।
ਹਾਂਜੀ ਹਾਂਜੀ ਹਾਂਜੀ। ਆ ਫੇਰ ਬੜੀ ਬਣੀ। ਹਾਂਜੀ ਹਾਂਜੀ। ਨਾੜੂ ਤੇ ਬੱਚਾ ਰਾਤ ਹੀ ਅਜੇ ਸੂਈ।
ਰਾਤ ਹੀ ਸੂਈ।
ਹਾਂਜੀ ਹਾਂਜੀ। ਚਵਾਈ ਚੂਏ ਇੱਕ ਨੰਬਰ ਦੀ ਲੱਗੀ ਇਹਨੂੰ।
ਤੇ ਆਹ ਕਿਦਾਂ ਦੀ ਸੂਈ ਆ? ਇਹ ਬੜੀ ਪਿਆਰੀ ਆ ਵਛੀ।
ਇਹਨੂੰ 3 ਕੁ ਦਿਨ ਹੋ ਗਏ ਆ ਜੀ।
ਇਹ ਗਰਲੈਂਡੋ ਜੀ ਨਸਲ 'ਚ ਆ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਚੰਗੀ ਚਵਾਈ ਚੂਏ ਤੇ ਠੰਡੀ ਬੜੀ ਜ਼ਿਆਦੀ ਭਾਵੇਂ।
ਵਾਹ ਜੀ ਵਾਹ, ਥਾਣ ਇਹਦਾ ਵੀ ਬੜਾ ਨੋਕ ਵਾਲਾ, ਪੋਲੀ ਬੜੀ ਹੋਣੀ ਚੋਣ।
ਹਾਂਜੀ ਹਾਂਜੀ ਹਾਂਜੀ। ਬੜੀ ਪੋਲੀ ਆ ਜੀ, ਬਹੁਤ ਹੀ ਜ਼ਿਆਦੀ ਪੋਲੀ।
ਥਾਣ ਹੀ ਇਹ ਪੋਲਾ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ। ਇਹ ਬੜੀ ਵੱਛੀ, ਇਹਦੇ ਮਗਰ ਵੱਛਾ ਹੈ ਜੀ।
ਵੱਛੀ ਮਗਰ ਵੱਛਾ? ਵੱਛਾ ਹੀ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੋਰਾ ਕਰਾਈਏ ਚੈੱਕ ਇਹਦਾ।
ਇਹਦੇ ਥੱਲੇ 10 ਕਿਲੋ ਬੌਲਾ ਹੋਊ।
ਸੂਆ ਕਿੰਨਵਾਂ ਆ ਗਈ?
ਇਹ ਦੂਜਾ ਹੈ ਜੀ।
ਦੂਜਾ ਸੂਆ ਆ ਗਈ, ਤੋਰਾ ਤਾਰਾ ਚੰਗਾ।
ਹਾਂਜੀ, ਹਾਂਜੀ, ਹਨਾ? ਹਾਂਜੀ, ਬੜੀ ਬੰਦ।
ਹੁਣ ਕਿੰਨਾ ਦੁੱਧ ਇਹਦੇ ਥੱਲੇ ਕੋਲ?
10 ਕਿਲੋ ਬੌਲਾ ਜੀ, 10 ਤੋਂ ਬਾਹਰ ਹੀ ਹੋਊਗਾ।
ਕਿੰਨੇ ਦਿਨਾਂ ਦੀ ਸੂਈ ਆ?
ਇਹ ਤਿੰਨਾਂ ਦਿਨਾਂ ਦੀ।
ਤਿੰਨਾਂ ਦਿਨਾਂ ਦੀ ਸੂਈ, ਹਨਾ?
ਤੇ ਇਹ ਮੰਨ ਲਓ ਚਵਾਊਗੀ 15 ਲੀਟਰ ਦੁੱਧ ਰਮਾਨ ਨਾਲ।
ਅੱਛਾ, 15 ਚ ਆ ਜਾਊਗਾ ਨਾ।
ਭਾਅ ਵੀ ਆਪਣਾ ਬੜਾ, ਇਹ ਕੋਈ ਐ ਪੂਰੀ ਬੇਲ ਬਾਲ ਦੀ ਲੰਮੀ ਤੇ ਨਿੱਗਰ ਬੜੀ ਆ।
ਅੱਛਾ, ਅੱਛਾ।
ਹਾਂਜੀ, ਹਾਂਜੀ, ਹਾਂਜੀ। ਥਣ ਹਵਾਨੇ ਦੀ ਬੜੀ ਸਾਫ।
ਸੋਹਣੀ, ਜੇ ਨਵਾਈ ਧਵਾਈ ਹੁੰਦੀ ਨਾ, ਤੇ ਹੋਰ ਰੌਣਕਾਂ ਲਾ ਦੇਣੀਆਂ, ਕਿਉਂਕਿ ਬਰੀਡ ਬੜੀ, ਕੰਨ ਵੇਖ ਕਿੱਡਾ ਨਿੱਕਾ ਗੋਲ ਕੰਨ ਆ, ਹਨਾ?
ਹਾਂਜੀ, ਹਾਂਜੀ। ਹਾਂਜੀ।
ਤੇ ਬਾਂਦੀ ਥਾਂਦੀ ਚੰਗੀ ਕਰਮਾਂ ਵਾਲੀ।
ਬਾਂਦੀ ਥਾਂਦੀ।
ਹੋਰ ਨਵਾਇਆ ਧਵਾਇਆ ਸੋਹਣੀ ਜਾਪਣੀ।
ਹਾਂਜੀ, ਹਾਂਜੀ।
ਤੇ ਕਿੰਨੇ ਦੀ ਦੇ ਦਈਏ?
50 ਦੀ ਦਈਏ।
ਹੋਰ ਘੱਟ ਕੇ।
45 ਦੀ ਦੇ ਦਈਏ।
42 ਦੀ ਦੇ ਦਈਏ।
42 ਦੀ ਦੇ ਦਾਂਗੇ।
ਅੱਛਾ।
ਹਜ਼ਾਰ ਹੋਰ, 41 ਦੀ।
40 ਦੀ ਦੇ ਦਈਏ।
40 ਤੇ ਹਰ ਹਾਂ ਤੇ ਨਾ ਹੀ ਜੇ।
40 ਦੀ।
ਐਂਡ ਹੀ, ਹਾਂਜੀ, ਐਂਡ ਹੀ। ਹਾਂਜੀ। ਤੇ ਪਰ ਗਾਂ ਬੜੀ ਆ, ਅਜੇ ਇਹਨੇ 15 ਲੀਟਰ ਇਹਨੇ ਦੁੱਧ ਚੋਣਾ, ਹੈਗੀ ਵੀ ਨਵੀਂ ਬਿਲਕੁਲ।
ਅੱਛਾ ਜੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ।
10 ਕਿਲੋ ਬੌਲਾ, 40।
10 ਕਿਲੋ ਬੌਲਾ ਮੌਕੇ ਆ।
ਠੀਕ ਹੈ। ਤੇ ਇਹਦੇ ਥੱਲੇ ਦੁੱਧ ਕਿੰਨਾ ਹੈ?
ਇਹਦੀ ਨਾ ਗਾਂ ਦੀ ਹਿਸਟਰੀ ਤੁਹਾਨੂੰ ਮੈਂ ਦੱਸਦਾ।
ਅੱਛਾ।
ਇਹ ਮੇਰੇ ਕੋਲ ਹੋ ਗਏ 15-16 ਦਿਨ।
ਹਾਂ।
ਇਹ ਮੈਂ 28,000 ਦੀ ਲਿਆਂਦੀ ਹੈ। ਉਦੋਂ 10 ਕਿਲੋ ਦੁੱਧ ਸੀ ਇਹਦਾ ਨਾ, ਥੋੜਾ ਟੈਂਪਰੇਚਰ ਜਿਹਾ ਇੱਕ ਦਿਨ ਡਾਊਨ ਹੋ ਗਿਆ ਸੀ। ਹੁਣ ਇਹਦੇ ਥੱਲੇ 6 ਕਿਲੋ ਦੁੱਧ ਆ।
ਠੀਕ ਹੈ।
ਆਹ ਇਹਦਾ ਬੱਚਾ।
ਆ ਬੱਚਾ।
ਤੇ ਪਰ ਇਹਦਾ ਮੁੱਲ ਤੋਕੜਾਂ ਨਾਲੋਂ ਵੀ ਸਸਤਾ ਹੋਣਾ।
ਅੱਛਾ।
ਹਾਂਜੀ, ਹਾਂਜੀ। ਤੇ ਇਹਦਾ ਮਤਲਬ ਦੁੱਧ ਇਹ ਵੱਧ ਵੀ ਜਾਊ ਮਿਹਨਤ ਕਰਿਆ, ਪਰ ਮੇਰੇ ਹੁਣ ਮਨ ਜੇ ਨੂੰ ਨਹੀਂ ਲੱਗਦੀ, ਮੰਨ ਲਓ ਇਹਨੇ ਅੱਧੇ ਮੈਨੂੰ ਘਾਟਾ ਪਾਉਣਾ ਤੇ ਮੇਰਾ ਵੇਖਣ ਨੂੰ ਵੀ ਜੀ ਨਹੀਂ ਕਰਦਾ ਪਿਆ।
ਆ ਜਿਹਨੇ ਘਾਟਾ ਵੱਧ।
ਕੋਈ ਵਪਾਰੀ ਭਰਾ ਵੀ ਸਾਂਭ ਕੇ ਵੇਚਦਾ ਨਾ ਤੇ 15,000, 10,000 ਰੁਪਈਆ ਮੁਨਾਫਾ ਇਹਦੇ ਚ ਰਮਾਨ ਨਾਲ ਪਿਆ।
ਅੱਛਾ।
ਹਾਂਜੀ, ਤੇ ਰਾਜੀ ਰੂਜੀ ਬੜੀ ਹੈ।
ਇਹ ਨਹੀਂ ਭਾਅ ਦੇ ਦੇਣੀ ਆ।
ਹਾਂਜੀ, ਹਾਂਜੀ, ਇਹ ਭਾਅ ਨਾਲ ਚੱਲ।
ਥਣ ਥੁਣ ਚੰਗਾ।
ਥਣ ਥੁਣ ਚੰਗਾ।
ਉਹ ਤੋਰਾ ਤੋਰਾ ਵੀ ਚੰਗਾ।
ਚੰਗਾ, ਚੰਗਾ, ਹਾਂਜੀ।
ਲਾਇਓ। ਸੂਆ ਦੂਜਾ ਤੀਜਾ?
ਭਾਈ ਦੂਜਾ ਹੋਵੇ, ਤੀਜਾ ਹੋਵੇ।
ਠੀਕ ਆ।
ਹਾਂਜੀ, ਹਾਂਜੀ। ਪਿਓਰ ਸਾਹੀਵਾਲ, ਦੁੱਧ ਇਹਦਾ ਕਿਤੇ ਬੜਾ ਸੰਘਣਾ, ਸੱਤ ਮਲਾਈਆਂ ਆਉਂਦੀਆਂ, ਅਸੀਂ ਘਰੇ ਰੱਖਦੇ ਦਾ।
ਅੱਛਾ। ਹਾਂ, ਹਾਂ। ਦੁੱਧ ਸੰਘਣਾ ਹੀ ਹੋਣਾ ਇਹਦਾ।
ਹਾਂਜੀ, ਹਾਂਜੀ, ਹਾਂਜੀ।
ਦੁੱਧ 6 ਕਿਲੋ। ਅੱਜ ਦੇ 6 ਕਿਲੋ ਦੇ ਹਿਸਾਬ ਨਾਲ ਕਿੰਨੇ ਦੇ ਦਈਏ?
ਬੱਚਾ ਨਾਲ ਆ, ਵੱਧ ਵੀ ਸਕਦੀ ਹੈ। 20 ਦੀ ਦਈਏ।
20 ਦੀ?
18 ਦੀ।
ਹੋਰ ਕਰ ਦਈਏ, 16 ਦੀ ਕਰ ਦਈਏ।
ਅੱਧ ਹੀ ਘਾਟਾ ਪੈਣਾ, 16 ਦੀ ਦੇ ਦਈਏ। ਪਰ ਇਹ ਹੈਗੀ ਬਿਲਕੁਲ ਠੰਡੀ ਧੀਰੀ ਆ, ਕੋਈ ਇਹਦੇ ਚ ਸ਼ੱਕ ਨਹੀਂ, ਰੱਸੀ ਨਿਆਣੇ ਤੋਂ ਬਗੈਰ ਹੀ ਆਪਾਂ ਚੋਣੇ ਆ।
ਠੀਕ ਆ।
ਹਾਂਜੀ, ਹਾਂਜੀ, ਹਾਂਜੀ। ਤੇ ਆਪਾਂ ਗੱਲ ਉਹ ਦੱਸੀ ਜਿਹੜੀ ਹੈਗੀ, ਕੋਈ ਵੀਰ ਉਲਾਂਭਾ ਨਾ ਦਵੇ, 15,000 ਦੀ ਦੇ ਦਾਂ।
ਠੀਕ ਆ, 15,000 ਦੀ। ਲਓ ਸੱਜਣੋ, ਇਹੋ ਪਸ਼ੂ ਆ ਗੁਰਪ੍ਰੀਤ ਸਿੰਘ, ਪਿੰਡ ਭਾਈ ਕੇ ਲੱਧੂ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। 15 ਦੇ ਵੀ ਤੇ ਸਾਰੇ ਭਾਅ ਹੀ ਹੈਗੇ ਆ। ਤੇ ਤਸੱਲੀ ਕਰਕੇ ਲੈ ਕੇ ਜਾਇਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ, ਮਿਲਦੇ ਆਂ ਅਗਲੀ ਵੀਡੀਓ ਨਾਲ।